ਦਰਸ਼ਨ ਕਰੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ।
ਲੇਕਰ ਗੋਦ।
ਮੈਂ ਆਪਣੇ ਪੁੱਤਰ ਦੇ ਪੁੱਤਰ ਨੂੰ ਜਦੋਂ ਆਪਣੀ ਗੋਦ ਦੇ ਅੰਦਰ ਲੈਣਾ ਕਰਾਂਗੀ।
ਇਹ ਹੈ ਜੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ।
ਕਰਉ ਦੁਲਾਰਣ ਪਾਈ ਪ੍ਰਮੋਦ।
ਤੇ ਜਦੋਂ ਆਪਣੇ ਪੁੱਤਰ ਦੇ ਪੁੱਤਰ ਭਾਵ ਆਪਣੇ ਪੋਤਰੇ ਨੂੰ ਗੋਦ ਵਿੱਚ ਲੈ ਕਰਕੇ ਦੁਲਾਰਨਾ ਕਰਾਂਗੀ ਪਾਏ ਪ੍ਰਮੋਦ, ਉਦੋਂ ਫਿਰ ਅਸੀਮ ਪ੍ਰਸੰਨਤਾ ਧਾਰਨ ਹੋਏਗੀ।
ਇਸ।
ਇਹ ਹੈ ਜੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਠੰਡਾ ਬੁਰਜ ਸਾਹਿਬ। ਠੰਡਾ ਬੁਰਜ। ਗੁਰਦੁਆਰਾ ਠੰਡਾ ਬੁਰਜ ਸਾਹਿਬ ਜੀ fatehgarhsahib. ਦਰਸ਼ਨ ਕਰੋ ਜੀ।